ਗਿਲਜੇਵਾਲਾ ਤੋਂ ਖਾਨਦਾਨੀ ਗਾਇਕੀ ਦੀਆਂ ਚਾਰੇ ਪਾਸੇ ਧੂਮਾਂ ਪਵਾਤੀਆਂ ਸੀ ਆਪਦੇ ਵੇਲਿਆਂ 'ਚ ਬਾਬੇ ਮਰਦਾਨੇ ਦੀਆਂ ਕੁੱਲ ਦੇ ਵਿੱਚੋਂ ਦਿਲਸ਼ਾਦ ਅਖਤਰ ਨੇ। ਉੱਨੀ ਸੌ ਅੱਸੀ ਦੇ ਵਿੱਚ ਜਲਾਲਾਬਾਦ ਪਹਿਲਾ ਅਖਾੜਾ ਲਾਇਆ ਤੇ ਫਿਰ ਪਿਛਾਂਹ ਨਹੀਂ ਘੁੰਮ ਕੇ ਵੇਖਿਆ। ਗਾਇਕੀ ਤੋਂ ਫਿਲਮਾਂ ਦਾ ਸਫ਼ਰ ਸ਼ੁਰੂ ਹੋਇਆ ਤੇ ਤਕਰੀਬਨ ਸਾਰੇ ਗੀਤ ਹੀ ਦਿਲਸ਼ਾਦ ਅਖਤਰ ਦੇ ਮਕਬੂਲੀਅਤ ਹੋਏ ਤੇ ਸਭ ਤੋਂ ਜ਼ਿਆਦਾ ਉਸ ਸਮੇਂ ਦੇ ਵਿੱਚ ਵੱਜਣ ਵਾਲਾ ਗੀਤ ਸੀ, ਕਹਿੰਦੇ ਹੁੰਦਾ ਡਾਂਗ ਉੱਤੇ ਡੇਰਾ ਜੱਟ ਦਾ, ਸਭ ਤੋਂ ਜ਼ਿਆਦਾ ਵੱਜਿਆ ਕਰਦਾ ਸੀ। ਇਹ ਅਖਾੜਾ ਦਿਲਸ਼ਾਦ ਅਖਤਰ ਦੀ ਜ਼ਿੰਦਗੀ ਦਾ ਆਖਰੀ ਅਖਾੜਾ ਹੋ ਨਿਬੜਿਆ। ਗੁਰਦਾਸਪੁਰਾ ਦੇ ਸਿੰਘਪੁਰਾ ਦੇ ਵਿੱਚ ਉੱਨੀ ਸੌ ਛਿਆਨਵੇਂ ਦੇ ਵਿੱਚ ਕਿਸੇ ਵਿਆਹ ਦੇ ਵਿੱਚ ਦਿਲਸ਼ਾਦ ਅਖਤਰ ਨੇ ਆਪਣਾ ਪ੍ਰੋਗਰਾਮ ਲਗਾਇਆ ਤੇ ਦਾਰੂ ਦੇ ਨਾਲ ਡੱਕਿਆ ਡੀਐਸਪੀ ਸਵਰਨ ਹੁੰਦਲ ਵਾਰ-ਵਾਰ ਆਪਣਾ ਹਥਿਆਰ ਦਿਖਾ ਕੇ ਦਿਲਸ਼ਾਦ ਅਖਤਰ ਤੋਂ ਗਾਣੇ ਗਵਾ ਰਿਹਾ ਸੀ। ਤਾਂ ਉਸ ਡੀਐਸਪੀ ਨੇ ਫਰਮਾਇਸ਼ ਕੀਤੀ ਕਿ ਨੱਚਣੇ ਤੋਂ ਪਹਿਲਾਂ ਹੋਕਾ ਦਿਆਂਗੇ, ਹੰਸਰਾਜ ਦਾ ਗੀਤ ਮੈਨੂੰ ਗਾ ਕੇ ਵਿਖਾ। ਤਾਂ ਦਿਲਸ਼ਾਦ ਅਖਤਰ ਨੇ ਕਿਹਾ ਕਿ ਮੈਂ ਸਟੇਜਾਂ ਉੱਤੇ ਸਿਰਫ ਆਪਣੇ ਹੀ ਗੀਤ ਗਾਉਂਦਾ ਹਾਂ, ਇਸ ਤੋਂ ਇਲਾਵਾ ਹੋਰ ਕਿਸੇ ਦੇ ਗੀਤ ਨਹੀਂ। ਤਾਂ ਗੁੱਸੇ ਵਿੱਚ ਆਏ ਡੀਐਸਪੀ ਨੇ ਰਿਵਾਲਵਰ ਦੇ ਨਾਲ ਸਾਰੀਆਂ ਗੋਲੀਆਂ ਦਿਲਸ਼ਾਦ ਅਖਤਰ ਦੇ ਸੀਨੇ ਵਿੱਚ ਧਾਰਤੀਆਂ ਤੇ ਉੱਥੇ ਹੀ ਦਿਲਸ਼ਾਦ ਅਖਤਰ ਦੀ ਮੌਤ ਹੋ ਗਈ। ਇਹ ਦਿਲਸ਼ਾਦ ਅਖਤਰ ਦਾ ਆਖਰੀ ਅਖਾੜਾ ਸੀ ਤੇ ਉਸ ਤੋਂ ਬਾਅਦ ਦੋ ਹਜ਼ਾਰ ਅੱਠ ਦੇ ਵਿੱਚ ਇਹ ਡੀਐਸਪੀ ਵੀ ਆਪਣੇ ਹਥਿਆਰ ਦੇ ਨਾਲ ਹੀ ਖੁਦਕੁਸ਼ੀ ਕਰ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਦਿਲਸ਼ਾਦ ਅਖਤਰ ਨੇ ਉਸ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਖਾੜਕੂ ਲਹਿਰ ਦਾ ਬੜਾ ਜ਼ੋਰ ਸੀ, ਤਾਂ ਉਹਨਾਂ ਦਿਨਾਂ ਦੇ ਵਿੱਚ ਉਸ ਨੇ ਖਾੜਕੂ ਸੂਰਮਿਆਂ ਦੀਆਂ ਵਾਰਾਂ ਵੀ ਗਾਈਆਂ ਤੇ ਜੋ ਬਹੁਤ ਜ਼ਿਆਦਾ ਮਕਬੂਲ ਹੋਈਆਂ ਤੇ ਉਹਦੀ ਦਿਲ ਖਿੱਚਵੀਂ ਆਵਾਜ਼ ਦੇ ਵਿੱਚ ਅੱਜ ਵੀ ਧਾਰਮਿਕ ਗੀਤ ਨੇ ਜੋ ਬਹੁਤ ਜ਼ਿਆਦਾ ਮਕਬੂਲ ਨੇ। ਬੇਨਤੀ ਹੈ ਕਿ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਆਪਣੇ ਚੈਨਲ ਦੇ ਉੱਤੇ ਸਿੱਖ ਪੰਥ ਤੇ ਪੰਜਾਬ ਦੇ ਇਤਿਹਾਸ ਨਾਲ ਜੁੜੀਆਂ ਗੱਲਾਂ ਬਾਤਾਂ ਲੈ ਕੇ ਤੁਹਾਡੇ ਨਾਲ ਆਉਂਦੇ ਰਹਿੰਦੇ ਹਾਂ।